ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਅਸੀਂ ਚੱਲੇ ਆਂ ਗੁਰਦੁਆਰਾ ਬਾਬਾ ਡੇਰਾ ਨਾਨਕ Pakistan ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਜੋ ਜਿੰਨਾ ਵੀ ਏਰੀਆ Pakistan ਦਾ ਦਿਖਦਾ ਹੋਇਆ ਉਹ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਇਹ ਵਲੌਗ ਜਿਹੜੇ ਹੁਣ ਆਉਣਗੇ ਸਾਰੇ ਪਹਿਲਾਂ ਦੇ ਹੀ ਬਣੇ ਆ, ਕੁਝ ਰੀਜ਼ਨਸ ਕਰਕੇ ਮੈਂ ਇਹਨਾਂ ਨੂੰ ਅਪਲੋਡ ਨਹੀਂ ਕਰ ਪਾਇਆ। ਹੁਣ ਅਸੀਂ ਰੁਕੇ ਸੀਗੇ ਢਾਬੇ 'ਤੇ ਰੀਫਰੈਸ਼ਮੈਂਟ ਲੈਣ ਲਈ। ਰੀਫਰੈਸ਼ਮੈਂਟ ਲੈ ਕੇ ਤੇ ਫਿਰ ਆਪਾਂ ਕਰਦੇ ਹਾਂ ਆਪਣੀ ਯਾਤਰਾ ਕੰਟੀਨਿਊ। ਚਲੋ। ਮੈਨੂੰ ਪੰਜਾਬੀ ਢਾਬਿਆਂ 'ਤੇ ਬੜੀ ਘੈਂਟ ਚੀਜ਼ ਲੱਗਦੀ ਹੈ, ਜਿਨ੍ਹਾਂ ਢਾਬਿਆਂ ਦੇ ਮੂਹਰੇ ਪੁਰਾਣਾ ਵਿਰਸਾ ਦਿਖਾਇਆ ਜਾਂਦਾ ਵਾ, ਜਿਵੇਂ ਕਿ ਇੱਥੇ ਬਲਦ ਦਿਖਾਏ ਗਏ ਆ ਵੀ ਸਾਡੇ ਬਜ਼ੁਰਗਾਂ ਨੇ ਵੀ ਐਂ ਖੇਤੀ ਕਰਦੇ ਸੀ ਪੁਰਾਣੇ।
ਆਪਾਂ ਰੁਕ ਗਏ ਫਿਰ ਢਾਬੇ ਤੇ।
ਇਹ ਚੀਜ਼ਾਂ ਦੇਖ ਕੇ ਦਿਲ ਨੂੰ ਸਕੂਨ ਮਿਲਦਾ ਅਤੇ ਬੜੀ ਖੁਸ਼ੀ ਮਿਲਦੀ ਆ ਵੇਖ ਕੇ। Waheguru Waheguru. ਹੋਰ ਫਿਰ ਸੈੱਟ ਆ?
ਵਧੀਆ ਵੀਰੇ, ਅਸੀਂ ਜਾ ਰਹੇ ਹਾਂ ਕਰਤਾਰਪੁਰ ਸਾਹਿਬ।
ਹਾਂਜੀ।
ਮਹਾਰਾਜ ਦੇ ਤੀਰਥ ਸਥਾਨ ਦੇ ਦਰਸ਼ਨ ਕਰਨ।
ਹਾਂਜੀ ਸਰ।
ਤੇ ਇਰਾਦਾ ਤਾਂ ਹੈ ਸਾਡਾ ਉੱਥੇ ਰਹਿਣ ਦਾ।
ਹਾਂਜੀ।
ਤੇ ਅਸੀਂ ਟਰਾਈ ਕਰਾਂਗੇ ਉੱਥੋਂ ਭੱਜਣ ਦੀ, ਤੇ ਜੇ ਭੱਜ ਸਕੇ ਤਾਂ।
Pakistan 'ਚ ਜਾਣਾ ਗਾ? ਤੁਹਾਡਾ ਪਿਛੋਕੜ ਉੱਥੋਂ ਆਇਆ ਨਾ ਫਿਰ।
ਸਾਡਾ, ਹਾਂਜੀ, ਸਾਡਾ ਪਰਿਵਾਰ ਉੱਥੋਂ ਆਇਆ ਸੀ।
ਉਹ ਪੁੱਛ ਕੇ ਤਾਂ ਵੇਖੀ।
ਚਾਹੀਦਾ ਜਾਣਾ ਵੇ ਇੰਦੇ ਦਾ ਪਿੰਡ ਦੇਖ ਕੇ ਆਉਣਾ। ਕਿਹੜਾ ਪਿੰਡ ਤੁਹਾਡਾ?
ਦੱਸ ਘਰਾਂ ਰੋਟੀ ਰੂਟੀ ਖਾ ਕੇ ਤੇ ਹੁਣ ਫਿਰ ਲੰਗਰ ਪੀਣ ਲੱਗਾ। ਇਹ ਨਹੀਂ ਰਿਹਾ ਸਕਦਾ।
ਸਾਰੇ ਪਾਸੇ ਦੇ ਹੁੰਦੇ ਨੇ, ਕਰੇਲਿਆਂ ਦਾ ਅਚਾਰ ਪਾਇਆ ਹੋਇਆ, ਸਾਰੇ ਪਾਸੇ ਦੀ ਪਰੌਂਠੇ ਆ, ਸਾਰਾ ਕੁਝ।
ਇਹ ਨਾਲ ਫਿਰ ਲੋਕ ਲੋਕ ਦੀ ਨਹੀਂ ਵਿੱਚ ਹੀ ਨਹੀਂ ਜਾਲੀ ਇਕੱਠੀ ਕਰ ਨਹੀਂ ਨਹੀਂ ਇਕੱਠੀ ਕੀ ਚੀਜ਼ ਜਾਲੀ।
ਇੱਕ ਦੇਖਣਾ ਆਪਣਾ ਉਹ ਕਹਿੰਦਾ ਅੰਡੇ ਮਾਰ। ਆਪਣੇ ਪੰਜਾਬੀ ਅੰਡੇ ਮਾਰ ਰਹੇ, ਅੰਡੇ ਮਾਰ।
ਦੇਖ ਲੈ ਇਹਨਾਂ ਨੇ ਹਨਾ, ਇਹਨਾਂ ਚ ਵਿਚਾਰੇ ਟਾਈਮ ਪਾਸ ਕਰੀ ਜਾਂਦੇ ਆ।
ਕਰੋਨਾ ਟੈਸਟ ਕਰਾਉਣ ਸਰਕਾਰੀ ਹਸਪਤਾਲ 'ਚ ਆਹ ਹਾਲ ਆ ਇੱਥੇ ਦਾ ਹਸਪਤਾਲਾਂ ਦਾ।
ਲੋੜ ਹੀ ਬੜੀ ਆਪਾਂ ਨੂੰ ਹਨਾ, ਉਹਦਾ ਕੱਲੇ ਪਾਸਪੋਰਟ ਕੱਲਾ ਨਾ।
ਜਿਹਨੇ ਵੀ ਆਉਣਾ ਕਰੋਨਾ ਟੈਸਟ ਕਰਾ ਕੇ ਆਵੇ, 72 ਘੰਟਿਆਂ ਦੇ ਵਿੱਚ ਵਿੱਚ ਜਾ ਸਕਦੇ ਆ। 72 ਘੰਟਿਆਂ ਦਾ ਨਾ ਲਿਮਟ ਟਾਈਮ ਕਰਤਾ ਉਹਨਾਂ ਨੇ।
ਲੁਧਿਆਣਾ ਨਹੀਂ ਲੋੜ ਹੁੰਦੀ, ਇੱਥੇ ਵੀ ਆਪਾਂ ਫਾਰਮੈਲਿਟੀ ਹੁੰਦੀ ਹੈ ਜੀ। ਖਾ ਲੈਂਦੇ ਆ।
ਕੀ ਹੋ ਗਿਆ?
ਇਹਨਾਂ ਤੇ ਰੇਡ ਪਈ ਆ ਸਰਕਾਰੀ ਹਸਪਤਾਲ।
ਆਪਾਂ ਹੀ ਰੇਡ ਮਾਰੀ ਆ।
ਸਰਕਾਰੀ ਹਸਪਤਾਲ 'ਚ ਰੇਡ ਪਿਆ ਉੱਧਰ। ਪਾਣੀ ਪੀ ਲਓ।
ਪਾਣੀ ਹੋਣੀ ਛੱਡੋ ਪਰਾਂ, ਕਰਾਂ ਚੱਲ ਗਏ।
ਬੋਲ ਵੀ ਐਂ ਕਰਕੇ ਬਈ ਅਸੀਂ ਆਏ ਗਾਂਹ ਤੋਂ ਜੀ ਨਹੀਂ ਆਉਣਾ ਬਈ, ਆਪਦਾ ਬਣਾ ਕੇ ਆਇਓ, ਅਸੀਂ ਬਹੁਤ ਖੱਜਲ ਖੁਆਰ ਹੋਏ।
ਕਹਿ ਤਾਂ ਦਿੱਤਾ ਵੀ ਗਾਂਹ ਤੋਂ ਜਿਹਨੇ ਵੀ ਆਉਣਾ ਵਾ 72 ਘੰਟਿਆਂ ਦਾ ਚਾਹੀਦਾ ਉਹਨਾਂ ਨੇ ਇਹ ਗੱਲ।
3 ਕਿਲੋ।
ਆ ਜਾਓ ਆ ਜਾਓ, ਕਪਲ ਪਿੱਛੇ ਬੈਠੋ ਜਾ ਕੇ।
ਓਏ ਉਹ ਕਾਰਖਾਨਾ ਬੰਦ ਕੀਤਾ ਪਿਆ ਉਹ।
ਹਾਂ, ਵੋਟਾਂ ਦੇ ਲੱਗੀ।
ਕਹਾਣੀ ਸਭ ਕੁਝ ਚੱਲਦਾ। ਅਸੀਂ ਪਹੁੰਚ ਗਏ ਏਅਰਪੋਰਟ ਦੇ ਗੇਟ ਤੇ। ਗੱਡੀ ਦੀ ਚੈਕਿੰਗ ਕਰਕੇ ਤੇ ਫਿਰ ਆਪਾਂ ਨੂੰ ਦੇਣਗੇ ਐਂਟਰੀ ਤੇ ਫਿਰ ਆਪਾਂ ਇਮੀਗ੍ਰੇਸ਼ਨ ਕਰਾ ਕੇ ਤੇ ਚੱਲਾਂਗੇ Pakistan ਦੇ ਏਅਰਪੋਰਟ ਤੇ। ਪਹੁੰਚ ਗਏ ਆਪਾਂ ਏਅਰਪੋਰਟ ਤੇ ਤੇ ਕਰਦੇ ਆ Pakistan 'ਚ ਐਂਟਰੀ। ਆਹ ਬੰਦੇ ਨੂੰ ਤਾਂ ਉਧਰ ਹੀ ਛੱਡ ਕੇ ਆਉਣਾ, ਇਹਦਾ ਪਿਛੋਕੜ ਉਧਰਲਾ, ਤੈਨੂੰ Pakistan ਹੀ ਛੱਡ ਆਉਣਾ। ਇਹ ਆਪਣੇ Punjab ਦਾ ਏਅਰਪੋਰਟ। ਹੁਣ ਅਸੀਂ ਕਰਨ ਜਾ ਰਹੇ ਹਾਂ ਐਂਟਰੀ ਆਪਣੇ ਏਅਰਪੋਰਟ ਤੇ। ਇਮੀਗ੍ਰੇਸ਼ਨ ਸਾਰੀ ਹੋ ਗਈ ਆ ਡਨ ਤੇ ਹੁਣ ਆਪਾਂ ਚੱਲਾਂਗੇ Pakistan ਦੇ ਏਅਰਪੋਰਟ ਤੇ।
ਵੀਡੀਓ ਬਣਾ ਲਾ।
ਲਓ ਜੀ, ਹੁਣ ਆਪਾਂ ਬਹਿ ਗਏ ਹਾਂ ਬੱਗੀ ਦੇ ਵਿੱਚ। ਇਹ ਆਪਾਂ ਨੂੰ ਲੈ ਕੇ ਜਾਊਗੀ ਬਾਰਡਰ ਤੇ ਇੰਡੀਆ ਤੇ Pakistan ਦੇ। ਫਿਰ ਆਪਾਂ ਐਂਟਰੀ ਕਰਾਂਗੇ Pakistan 'ਚ।
ਉਧਰ ਘੱਟ ਕਰਦੇ ਆ ਥੋੜਾ ਜਿਹਾ, ਇੱਥੇ ਜਾਂਦੇ ਉਹ ਤਾਂ ਇੱਕੋ ਹੀ ਚੈਕਿੰਗ ਕਰਦੇ ਆ, ਆਪਣੇ ਵਾਲੀ ਬੜੀ ਕਰਦੇ ਆ।
ਹੁਣ ਅਸੀਂ ਐਂਟਰ ਕਰਨ ਲੱਗੇ ਆ Pakistan ਦੇ ਵਿੱਚ ਤੇ ਸਾਹਮਣੇ ਖੜੀ ਆ ਬੱਸ, ਇਹ ਲੈ ਕੇ ਜਾਊਗੀ ਆਪਾਂ ਨੂੰ Pakistan ਦੇ ਏਅਰਪੋਰਟ ਤੇ। ਉੱਥੇ ਵੀ ਇਸ ਤਰ੍ਹਾਂ ਹੀ ਇਮੀਗ੍ਰੇਸ਼ਨ ਕਰਾ ਕੇ ਆਪਾਂ ਨੂੰ ਐਂਟਰੀ ਮਿਲਣੀ ਆ। ਦੇਖੋ ਵੀ ਖੇਤੀ ਹੁੰਦੀ Pakistan ਦੀ।
ਤਾਂ ਪਤਾ ਵੀ ਹੈ ਜਿਵੇਂ ਅਸੀਂ ਆਉਣਾ ਹੋਵੇ ਨਾ ਵੀ ਅਗਲਾ ਮਿੱਤਰਾਂ ਦੇ ਸਾਡੇ ਇੱਧਰ ਇੰਡੀਆ ਵਾਲੇ ਜਾਣਗੇ ਨਾ। ਕਿੰਨੇ ਦਾ ਆਉਂਦਾ ਪਿਆ
ਤੁਸੀਂ ਉਧਰ ਉਹ ਵਾਹਗਾ ਬਾਰਡਰ ਲਵਾ ਸਕਦੇ ਹੋ।
ਵਾਹਗਾ ਬਾਰਡਰ।
ਵੀਡੀਓ ਨਹੀਂ ਬਣਾਓ, ਇੱਥੇ ਵੀਡੀਓ ਅਲਾਉ ਨਹੀਂ।
ਹੁਣ ਆਪਾਂ ਜਾ ਰਹੇ ਹਾਂ Pakistan ਦੇ ਏਅਰਪੋਰਟ ਤੇ ਤੇ ਸਾਹਮਣੇ ਜਿਹੜਾ ਬੈਨਰ ਲੱਗਾ ਵਾ, ਉਹਦੇ ਉੱਤੇ Pakistan ਵਾਲਿਆਂ ਨੇ welcome ਕੀਤਾ ਵਾ Punjab ਵਾਲਿਆਂ ਦਾ।
ਆਜ ਹੁਣ ਫੜਾ ਨਹੀਂ ਕਸਰ ਨਾ ਕੋਈ ਛੱਡੀ।
ਇਹੀ ਨਹੀਂ ਕਸਰ ਛੱਡਣੀ ਬਾਅਦ ਚ।
ਇਹ ਵੀਰੇ ਬੈਟਰੀ ਤੇ
ਉਹ ਜੋ ਸਾਈਡ ਤੇ ਦਿਖ ਰਿਹਾ ਵਾ, ਇਹ ਆ Pakistan ਦਾ ਏਅਰਪੋਰਟ।
ਨਹੀਂ ਨਹੀਂ, ਗੁਰਦੁਆਰਾ ਉਹ ਗਾਂਹ ਜੇ ਉਹ ਇਧਰ ਇਮੀਗ੍ਰੇਸ਼ਨ ਹੋਣੀ ਆਪਣੀ।
ਲਓ ਜੀ, ਆ ਗਿਆ Pakistan ਦਾ ਏਅਰਪੋਰਟ।
ਗਾਂਹ ਬੱਸ ਫੇਰ ਲੱਗੀ।
ਆਹੀ ਕਾਹਨੂੰ ਦੇਖਿਆ।
ਉਹ ਗੁਰਦੁਆਰਾ।
ਤੇ ਦੇਖਣ ਕਰਕੇ ਤਾਂ ਤੁਹਾਨੂੰ ਲੈ ਕੇ ਆਂਦਾ ਇੱਥੇ।
ਖੜੀ ਆ।
ਪਹਿਲਾਂ ਸਾਰਿਆਂ ਨੂੰ ਇਹ ਕਲੀਅਰ ਕਰਨਾ ਚਾਹੁੰਦਾ ਵਾਂ, ਕੋਈ ਇੱਥੇ ਵੀਜ਼ਾ ਨਹੀਂ ਲੈਣਾ ਪੈਂਦਾ, ਕੋਈ ਸਟੈਂਪ ਨਹੀਂ ਲੱਗਦੀ ਵੀ। ਜਿਹੜੇ ਆ ਦਫ਼ਤਰ ਦਿੰਦੇ ਆ, ਇੱਥੋਂ ਆਪਾਂ ਨੂੰ ਸਿਰਫ 2000 ਦੀ ਟਿਕਟ ਮਿਲਣੀ ਹੈ, ਜਿਹੜੀ ਆਪਾਂ ਨੂੰ ਐਂਟਰੀ ਮਿਲਣੀ ਹੈ Pakistan ਦੀ ਅਤੇ ਦਰਸ਼ਨ ਕਰਨ ਦੀ। ਅਤੇ ਇੱਥੋਂ ਹੀ ਆਪਾਂ ਐਕਸਚੇਂਜ ਕਰ ਸਕਦੇ ਹਾਂ ਕਰੰਸੀ ਅਤੇ ਜਿਹੜੀ ਆਪਾਂ ਜਾ ਕੇ Pakistan ਦੇ ਵਿੱਚ ਵਰਤਣੀ। ਤੇਰੇ ਕੋਲ ਸੁਨਹਿਰੀ ਮੌਕਾ, ਜਾਂ ਭੱਜ ਜਾ ਆਪਦੇ ਪਿੰਡ।
ਆਪਣਾ ਤਾਂ ਪਾਰ ਰਹਿ ਗਿਆ ਉਧਰ।
ਮੈਂ ਉਹ ਤੈਨੂੰ ਕੀ ਆ ਵੀ ਆਹ ਬਾਰਡਰ ਹੀ ਜਿਹੜਾ ਆਪਾਂ ਕੰਧ ਜੀ ਆ ਇੱਦੇ ਨਹੀਂ ਆਹਾ ਔਰਲੀ ਹੈਂ
ਜਿਹੜੇ ਉਹ ਸਫੈਦੇ ਸਫੈਦੇ ਜਾਂਦੇ। ਨਹੀਂ, ਇਹ ਤਾਂ ਫੁੱਫੜ ਦੂਜਾ, ਇਹ ਬਾਰਡਰ ਨਹੀਂਗਾ, ਇਹ ਤਾਂ ਸੇਮ ਆ ਦਰਿਆ ਦਾ ਬੰਨ ਆ।
ਸੇਮ ਉਧਰ ਪਿੱਛੇ ਆਪਣਾ ਆਪਣਾ ਕਿਹੜਾ ਕੁਛ
ਉਹ ਪਲੋ ਪਏ ਆ ਤਵੀਆਂ।
ਤਵੀਆਂ ਦੇ ਕੋਲ ਸਰਕਾਂ ਆਈਆਂ ਦੇ ਲੈ, ਡੱਡੂ ਜੀਆਂ ਤਾਂ ਉੱਚੀਆਂ ਜੀਆਂ, ਥੱਲੇ ਤਵੇ ਰਹਿ ਜਾਂਦੇ ਆ, ਫਰੇਮ ਤਾਂ ਉਹਨੂੰ ਬਾਹਲੇ ਉੱਚੇ ਆ।
ਉਹਨਾਂ ਕਿਹੜਾ ਸੱਪ ਜਾਣਾ।
ਕਣਕ ਖੜੀ ਆ।
ਇਹ ਵੀ ਲੇਟ ਨਾ ਤਾਂ ਦਰਿਆ ਦੇ ਪਿੱਛੇ ਪਾਣੀ ਪੂਣੀ ਮਗਰੋਂ ਬੀਜੀ ਵੀ ਹੈ ਨਾ। ਆ ਜਾ ਉਹਦੇ ਸ਼ਾਮੇ ਆਇਆ ਤਾਂ ਨਹੀਂ ਡਰਾਈਵਰ।
ਇਹ ਜਿਹੜੀ ਜ਼ਮੀਨ ਹੁਣ ਤੁਹਾਨੂੰ ਦਿਖਾਈ ਆ, ਇਹ ਸਾਰੀ Pakistan ਦੇ ਵਿੱਚ ਆ।
ਤੂੰ ਬਾਈ ਲਿਆ ਸੱਦ ਕੇ ਆਹ ਤਾਂ ਮੋਗਿਆਂ ਵਾਲੀ ਦੀ ਆ।
ਅਤੇ ਇਹ ਥੋੜ੍ਹਾ ਕੁ ਥਾਂ ਛੱਡ ਕੇ ਜਿੱਥੇ ਅਸੀਂ ਖੜ੍ਹੇ ਹਾਂ, ਉਹਦੇ ਮੂਹਰੇ ਤਾਰਾਂ ਲੱਗੀਆਂ ਵੀਆਂ, ਵਾੜ ਕੀਤੀ ਵੀ ਆ ਤਾਰਾਂ ਦੀ, ਅਤੇ ਉਰਾਂ ਕੁਝ ਕੁ ਮੱਟੀਆਂ ਬਣੀਆਂ ਵੀਆਂ। ਚਲੋ ਆਪਾਂ ਨੂੰ ਇਸ ਬਾਰੇ ਪਤਾ ਨਹੀਂ, ਨੌਲੇਜ ਨਹੀਂ, ਉਹ ਕੈਮਰੇ ਦੇ ਵਿੱਚ ਕੈਪਚਰ ਨਹੀਂ ਹੋਈਆਂ ਅਤੇ ਨਾ ਫਿਰ ਅਸੀਂ ਅਗਾਂਹ ਜਾ ਸਕਦੇ ਸੀ, ਪਰਮਿਸ਼ਨ ਨਹੀਂ ਸੀਗੀ।
ਆ ਵੇਖ ਓਏ, ਮੱਕੀ ਦੇ ਵਿੱਚ ਸੋਲਰ ਲੱਗਾ।
ਅਤੇ ਇੱਥੇ ਸੋਲਰ ਸਿਸਟਮ ਹੀ ਜ਼ਿਆਦਾ ਲੱਗਾ ਵਾ ਖੇਤਾਂ ਦੇ ਵਿੱਚ, ਕਿਉਂਕਿ Pakistan ਦੇ ਵਿੱਚ ਤਾਂ ਖੇਤਾਂ ਦੀ ਬਿਜਲੀ ਦਾ ਵੀ ਬਿੱਲ ਆਉਂਦਾ ਵਾ।
ਵੱਡ ਬੜੇ ਵੇ।
ਆ ਤੁਹਾਨੂੰ ਲੱਗਦਾ ਨਹੀਂ Pakistan ਦਾ ਬੰਦਾ, ਇਹਨੂੰ Pakistan 'ਚ ਹੀ ਛੱਡ ਆਉਣਾ। ਹਾਂਜੀ, Pakistan. ਜਦੋਂ Pakistan ਦੇ ਏਅਰਪੋਰਟ 'ਤੇ ਇਮੀਗ੍ਰੇਸ਼ਨ ਡਨ ਹੋ ਜਾਂਦੀ ਹੈ, ਅੱਗੇ ਫਿਰ ਬੱਸ ਖੜ੍ਹੀ ਹੁੰਦੀ ਹੈ ਜਿਹੜੀ ਬਾਬਾ ਡੇਰਾ ਨਾਨਕ ਲੈ ਕੇ ਜਾਂਦੀ ਆ। ਹੁਣ ਅਸੀਂ ਚੱਲੇ ਹਾਂ Shrikartarpursahib ਅਤੇ ਜੋ ਵੀ ਚੀਜ਼ Pakistan ਦੀ ਆਪਣੇ ਤੋਂ ਕੈਪਚਰ ਹੋਈ, ਆਪਾਂ ਸਾਰੀ ਕਰਾਂਗੇ। ਤੁਸੀਂ ਬਸ ਸਾਡੇ ਨਾਲ ਇਸ ਵਲੋਗ ਦੇ ਵਿੱਚ ਬਣੇ ਰਹੋ। ਹਰੇਕ ਬੰਦੇ ਨੂੰ ਕਿਉਰਿਓਸਿਟੀ ਹੁੰਦੀ ਆ ਵੀ ਹਰੇਕ ਚੀਜ਼ ਵੇਖਣ ਦੀ, ਜਿਵੇਂ ਕਿ ਹੁਣ Pakistan ਦੇ ਵਿੱਚ ਜਿੰਨਾ ਚਿਰ ਬੰਦਾ ਜਾਂਦਾ ਨਹੀਂ, ਪਹਿਲਾਂ ਬੰਦੇ ਨੂੰ ਹੁੰਦਾ ਵੀ ਮੈਂ ਆਹ ਚੀਜ਼ ਵੀ ਦੇਖਣੀ ਆ।
ਦੇਖ ਲੈ, ਇੱਥੇ ਸਾਰੇ ਦੂਜੇ ਹੀ ਬਾਰਡਰ ਤੇ ਲਾਏ ਨੇ।
ਸੋ ਜੋ ਵੀ ਆਪਣੇ ਤੋਂ ਕੈਪਚਰ ਹੋਇਆ, ਆਪਾਂ ਸਾਰਾ ਕੁਝ ਤੁਹਾਨੂੰ ਇਸ ਵਲੋਗ ਦੇ ਵਿੱਚ ਦਿਖਾਵਾਂਗੇ।
ਉਹ ਚੱਲੇ ਨੇ, ਉਹ ਵੱਡੇ ਚੱਲੇ।
ਜਿਵੇਂ ਆਪਾਂ ਕਹਿੰਦੇ ਹਾਂ ਕਿ ਏਰੀਆ ਬਦਲ ਜਾਂਦਾ ਤਾਂ ਬੋਲੀ ਬਦਲ ਜਾਂਦੀ ਹੈ, ਜੇ ਦੇਸ਼ ਬਦਲ ਜਾਂਦਾ ਤਾਂ ਕੰਮ ਬਦਲ ਜਾਂਦਾ। ਹੁਣ ਇਹੀ ਤੁਹਾਨੂੰ ਦਿਖਾਉਂਦੇ ਹਾਂ ਅਤੇ ਉਹ ਸਾਹਮਣੇ ਵੇਖੋ ਭੁੰਗ ਭਰੀ ਜਾਂਦੇ ਆ ਮਸ਼ੀਨ ਦੇ ਨਾਲ। ਆਮ ਆਪਣੇ ਬੰਦੇ ਇੱਥੇ Punjab ਦੇ ਵਿੱਚ ਪੱਟਾਂ ਨਾਲ ਭਰਦੇ ਆ ਅਤੇ ਉਹ ਭੁੰਗ ਭਰੀ ਜਾਂਦੇ ਆ, ਦੇਖੋ ਜੀ।
ਆ ਚੱਲੀ ਜਾਂਦੀਆਂ ਮੈਂ ਦੋ।
ਅਤੇ ਦੂਜੇ ਪਾਸੇ ਇੱਧਰ ਵੇਖੋ, ਕਿੱਲੇ ਡੇਢ ਕੁ ਕਿੱਲੇ ਦਾ ਥਾਂ ਵਾ ਅਤੇ ਉਹਦੇ ਵਿੱਚ ਹੀ ਤਿੰਨ ਮਸ਼ੀਨਾਂ ਤੂੜੀ ਵਾਲੀਆਂ ਲਾਈਆਂ ਵੀਆਂ। Pakistan ਅਤੇ Punjab ਦੀ ਕਰੰਸੀ ਦਾ ਵੀ ਬਹੁਤ ਫਰਕ ਆ। ਆਪਣੇ 1 ਰੁਪਈਏ ਦਾ ਉੱਥੇ 2 ਰੁਪਈਏ 80 ਪੈਸੇ ਬਣਦੇ ਆ।
ਯਾਰ, ਕੋਈ ਚੇਂਜ ਨਹੀਂ ਹੋਈ, 4 ਸਾਲ ਪਹਿਲਾਂ ਵੀ ਇਹੀ ਸੀ।
ਆਏ ਸੀ ਪਹਿਲਾਂ।
ਹਾਂਜੀ ਬਾਈ।
ਹਰੇ ਵਾਲਾ ਵਰਗਾ ਸਫਲ ਕਿਸਾਨ ਜਿਹਨੇ ਮੱਕੀ ਵੀ ਲਾਈ।
ਸਾਡੇ ਕਣਕ ਖੜੀ ਹੈ ਯਾਰ, ਹਨਾ?
ਵੱਢੀ ਜਾਂਦੇ ਹੌਲੀ ਹੌਲੀ।
ਚੱਲਦੀ ਹੋਈ ਟਰਬਾਈਨ
ਹੈ।
ਹਾਰਵੈਸਟਰ ਚੱਲੀ ਹੋਈ ਹੈ।
ਉਹ ਇਹ ਦਰਿਆ ਬਈ, ਇਹ ਦਰਿਆ ਏਰੀਆ ਨਾ ਸਾਰਾ।
ਚੱਲੀ ਜਾਂਦੇ ਹੌਲੀ ਹੌਲੀ। ਇੱਥੇ ਪਿੰਡ ਹੈਗਾ ਕੋਈ ਨੇੜੇ ਤੇੜੇ?
ਦਰਿਆ ਦਾ ਏਰੀਆ ਨਾ।
ਪਾਣੀ ਇਹੀ ਮਰਦਾ ਜਦੋਂ ਆਉਂਦਾ ਇਧਰੋਂ ਆਪਣੇ ਨੂੰ।
ਜੋ ਤੁਸੀਂ ਇਹ ਏਰੀਆ ਦੇਖਦੇ ਆ, ਇਹ ਸਾਰਾ ਹੀ ਦਰਿਆਈ ਏਰੀਆ ਵਾ। ਜੋ ਤੁਹਾਨੂੰ ਚਿੱਟੇ ਰੰਗ ਦੇ ਵਿੱਚ ਰਾਈਟ ਸਾਈਡ ਤੇ ਦਿਖ ਰਿਹਾ ਵਾ, ਉਹ ਆ ਜੀ ਗੁਰਦੁਆਰਾ ਬਾਬਾ ਡੇਰਾ ਨਾਨਕ Shrikartarpursahib. ਜੋ ਸੰਗਤ Shrikartarpursahib ਜਾਂਦੀ ਹੈ, ਇਸ ਬੈਨਰ ਦੇ ਰਾਹੀਂ ਸਾਰੀ ਸੰਗਤ ਨੂੰ welcome ਕੀਤਾ ਜਾਂਦਾ ਹੈ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਇਲਾਕੇ 'ਚ ਅਤੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਆਪਾਂ ਪਹੁੰਚ ਜਾਣਾ ਵਾ ਅਤੇ ਫਿਰ ਆਪਾਂ ਦਫ਼ਤਰ ਦੇ ਵਿੱਚ ਪਾਸਪੋਰਟ ਚੈਕਿੰਗ ਕਰਾ ਕੇ ਅਤੇ ਆਪਾਂ ਨੂੰ ਐਂਟਰੀ ਮਿਲ ਜਾਣੀ ਹੈ। ਫਿਰ ਆਪਾਂ ਕਰਾਂਗੇ ਦਰਸ਼ਨ ਦਿਦਾਰੇ ਗੁਰੂ ਮਹਾਰਾਜ ਦੇ।
ਨਹੀਂ, ਹੁਣ ਬਣਾਇਆ ਸੀ ਬਾਈ, ਮੇਰਾ ਸੈਕੰਡ ਟਾਈਮ ਹੈ।
ਲਓ ਜੀ, ਜੋ ਤੁਸੀਂ ਇਹ ਪਿੰਡ ਦੇਖ ਰਹੇ ਆ, ਇਹ Pakistan ਦਾ ਨਿੱਕਾ ਜਿਹਾ ਪਿੰਡ ਆ। ਇਹ ਪਿੰਡ ਦਾ ਨਾਂ ਕੋਠੇ ਆ ਅਤੇ ਦੇਖੋ ਇੱਥੇ ਵੀ ਕਿੰਨੇ ਲੋਕਾਂ ਨੇ ਕਬੂਤਰ ਰੱਖੇ ਆ। ਕੋਠਿਆਂ ਦੇ ਉੱਤੇ ਜਾਲੀਆਂ ਲਾਈਆਂ ਬਹੁਤ ਵੱਡੀਆਂ ਵੱਡੀਆਂ।
ਉਹ ਮਾਤਾ ਚਰੀ ਗਾਂ ਵੀ ਆਈ ਜਾਂਦੀ।
ਇੱਥੋਂ ਲੈ ਚੱਲਦੇ ਹਾਂ। ਫਾਈਨਲੀ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਪਾਸਪੋਰਟ ਚੈਕਿੰਗ ਕਰਾ ਕੇ ਕਰਦੇ ਹਾਂ ਐਂਟਰੀ।
ਇੱਥੋਂ ਲੈ ਚੱਲੀਏ
ਗਾਂਹ ਜਾ ਕੇ ਫੜ ਲਾਂਗੇ ਅਸੀਂ ਉਹ ਆ। ਕਬੂਤਰ ਦੀ ਕਿਹੜਾ ਕਰ ਸਕਦੇ ਕੋਈ ਨਹੀਂ ਸਕਦੇ।
ਪਾਲਕੀ ਸਾਹਿਬ
ਇਧਰੋਂ ਉੱਲਾ ਲਾ ਦੇ ਮੈਨੂੰ, ਇਧਰ ਲਾ ਦੇ, ਉੱਲਾ ਕਰਕੇ।
ਹੈਂ?
ਲਓ ਜੀ, ਆਪਣੀ ਪਾਸਪੋਰਟ ਚੈਕਿੰਗ ਹੋ ਗਈ ਆ ਡਨ। ਹੁਣ ਆਪਾਂ ਕਰਨ ਲੱਗੇ ਐਂਟਰੀ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਆ ਜੀ ਦਰਸ਼ਨੀ ਦਿਉੜੀ ਗੁਰਦੁਆਰਾ ਸਾਹਿਬ ਦੀ। ਸਾਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਆ, ਹੁਣ ਤੁਸੀਂ ਕਰ ਸਕਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੁਸੀਂ ਇੱਦਾਂ ਹੀ ਸਾਡੇ ਨਾਲ ਜੁੜੇ ਰਹਿਣਾ ਵਾ ਤੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰਾਵਾਂਗੇ। ਵਲੋਗ ਵੱਡਾ ਬਣਨ ਦੇ ਕਾਰਨ ਇਸੇ ਕਰਕੇ ਵਲੋਗ ਨੂੰ ਦੋ ਪਾਰਟ ਦੇ ਵਿੱਚ ਕਨਵਰਟ ਕੀਤਾ। ਸਾਰੀ ਸੰਗਤ ਨੂੰ ਬੇਨਤੀ ਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ।